Hello ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh vlogs Boparai channel ਤੁਹਾਡਾ ਸਵਾਗਤ ਹੈ। YouTube family ਦਾ ਸਾਰੇ ਠੀਕ ਠਾਕ ਹੋ? ਦੇਖਦੇ ਆ ਸਾਰਾ। ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ ਹੈ ਜੀ ਪੰਜ ਜੁਲਾਈ ਤੇ ਟਾਈਮ ਹੋ ਗਿਆ ਸਾਢੇ ਗਿਆਰਾਂ ਦਾ ਸਵੇਰ ਦਾ। ਦੇਖੋ, ਕੰਮ ਕਾਰ ਆਪਾਂ ਖਤਮ ਕਰ ਲਏ ਸਾਰੇ ਤੇ ਕੱਲ ਤੁਹਾਨੂੰ ਪਤਾ ਵੀ ਕੋਈ ਵੀਡੀਓ ਬਣੀ ਨਹੀਂ ਹੈਗੀ, ਸਿਹਤ ਠੀਕ ਨਹੀਂ, ਮੈਨੂੰ ਬੁਖਾਰ ਸੀਗਾ ਬਹੁਤ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਰੁੱਤ ਬਦਲਦੀ ਹੈ ਨਾ, ਤੇ ਇਹ ਜਾਣੀ ਇਹ ਪ੍ਰੋਬਲਮ ਸਾਰਿਆਂ ਨੂੰ ਹੋ ਹੀ ਜਾਂਦੀ ਹੈ ਨਾ, ਇਸ ਕਰਕੇ ਫਿਰ ਕੋਈ ਬਲੌਗ ਨਹੀਂ ਬਣਾਉਣ ਨੂੰ ਮਨ ਕੀਤਾ ਤੇ ਬਸ ਇੱਦਾਂ ਹੀ ਠੀਕ ਠਾਕ ਹੋਈਏ ਤੇ ਚਲੋ ਬਲੌਗ ਬਣ ਵੀ ਜਾਂਦਾ ਹੈ ਨਾ। ਜਿੱਦਾਂ ਕਹਿੰਦੇ ਹੁੰਦੇ ਆ ਵੀ ਹੁਸਨ ਘੁਮਾਵੇ ਤੇ ਦਲਿੱਦਰ ਘਲਾਵੇ ਹੈ ਨਾ। ਜਦੋਂ ਠੀਕ ਹੁੰਦੇ ਭੱਜ ਭੱਜ ਕੇ ਕੰਮ ਕਾਰ ਆਪਣੇ ਕਰਦੇ ਆ, ਜਦੋਂ ਆਪਾਂ ਠੀਕ ਨਹੀਂ ਠੀਕ ਹੁੰਦੇ ਤਾਂ ਆਪਣਾ ਕਿਸੇ ਵੀ ਮਨ ਨੂੰ ਕੰਮ ਨੂੰ ਮਨ ਨਹੀਂ ਕਰਦਾ ਹੈਗਾ ਤੇ ਇੱਦਾਂ ਹੋ ਜਾਂਦੀ। ਫਿਰ ਮੈਂ ਸ਼ਾਰਟ ਵੀਡੀਓ ਪਾਈ ਸੀ ਇੱਕ ਤੇ ਮੇਰੀਆਂ ਭੈਣਾਂ ਨੇ ਇੰਨੇ ਸੋਹਣੇ ਕਮੈਂਟ ਕੀਤੇ, ਇੰਨੇ ਵਧੀਆ ਕਮੈਂਟ ਕੀਤੇ ਨਾ, ਤੇ ਬੜੀ ਰੂਹ ਖੁਸ਼ ਹੁੰਦੀ ਹੈ ਦੇਖ ਕੇ ਹੈ ਨਾ। ਚਲੋ ਵਧੀਆ ਸਾਰੇ, ਚਲੋ ਕਹਿ ਲਓ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਵੀ ਨਹੀਂ ਹੁੰਦੀਆਂ ਹੈਗੀਆਂ ਤੇ ਸਾਰੇ ਆਪਾਂ ਨੂੰ ਚੰਗਾ ਵੀ ਨਹੀਂ ਚਾਹੁੰਦੇ ਹੁੰਦੇ ਤੇ ਸਾਰੇ ਆਪਾਂ ਨੂੰ ਮਾੜਾ ਵੀ ਨਹੀਂ ਚਾਹੁੰਦੇ ਹੁੰਦੇ ਹੈ ਨਾ। ਤਾਂ ਆਪਾਂ ਇਸ ਦੁਨੀਆ ਨੂੰ ਖੁਸ਼ ਨਹੀਂ ਕਰ ਸਕਦੇ, ਤਾਂ ਆਪਾਂ ਆਪ ਖੁਸ਼ ਰਹਿਣਾ ਆ। ਤਾਂ ਆਪਾਂ ਦੁਨੀਆ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਅਸੀਂ ਆਪ ਕਾਹਤੋਂ ਨਾਰਾਜ਼ ਹੋਈਏ ਹੈ ਨਾ, ਤਾਂ ਆਪ ਨਾ ਕਾਹਤੋਂ ਖੁਸ਼ ਰਹੀਏ ਹੈ ਨਾ। ਤੇ ਬਹੁਤ ਬਹੁਤ ਭੈਣਾਂ ਤੁਹਾਡਾ ਧੰਨਵਾਦ ਆ, ਤੁਸੀਂ ਕਮੈਂਟ ਕਰਦੀਆਂ ਆ ਤੇ ਮੇਰੀ ਫਿਕਰ ਬਹੁਤ ਕਰਦੀਆਂ। ਰੱਬ ਤੁਹਾਨੂੰ ਤੰਦਰੁਸਤੀ ਰੱਖੇ। ਦੇਖੋ ਜੀ ਭੈਣੋ, ਜ਼ਿੰਦਗੀ ਜਿਹੜੇ ਨਾ ਸੁੱਖ ਹੁੰਦੇ, ਦੁੱਖ ਸੁੱਖ ਇਹ ਜ਼ਿੰਦਗੀ ਦੇ ਨਾਲ ਹੀ ਹੁੰਦੇ ਆ। ਜੇ ਆਪਣੀ ਜ਼ਿੰਦਗੀ ਵਿੱਚ ਸੁੱਖ ਆਉਣੇ ਨਾ, ਫਿਰ ਦੁੱਖ ਵੀ ਆਉਣੇ ਆ। ਤੇ ਆਪਾਂ ਮੰਗਦੇ ਤਾਂ ਵੈਸੇ ਸੁੱਖ ਹੀ ਆ, ਪਰ ਆਪਾਂ ਨੂੰ ਦੁੱਖ ਵੀ ਲੈਣੇ ਪੈਣੇ ਨਾਲ ਹੀ ਹੈ ਨਾ, ਤੇ ਇੱਦਾਂ ਹੋ ਜਾਂਦੀ ਆ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਤੁਸੀਂ ਇੰਨਾ ਮੇਰੀ ਫਿਕਰ ਕਰਦੇ ਹੋ ਹੈ ਨਾ, ਤੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਹੋਰ ਮੇਰੀ ਭਰਜਾਈ ਬਲਜੀਤ ਕੌਰ ਦਾ ਕਮੈਂਟ ਆਇਆ ਸੀ ਇੱਕ, ਮੈਨੂੰ ਹਾਸਾ ਵੀ ਆਉਂਦਾ ਕਮੈਂਟ ਸੁਣ ਕੇ, ਕਹਿੰਦੇ ਵੀ ਘਰ ਦਾ ਡਾਕਟਰ ਹੋਵੇ ਤਾਂ ਸਿਹਤ ਫੇਰ ਵੀ ਨਹੀਂ ਠੀਕ ਹੈਗੀ। ਉਹਨਾਂ ਦਾ ਸੁਭਾਅ ਬਹੁਤ ਮਜ਼ਾਕੀ ਆ। ਚਲੋ ਵਧੀਆ, ਹੱਸਦੇ ਰਹਿਣ, ਵਸਦੇ ਰਹਿਣ, ਵਾਹਿਗੁਰੂ ਉਹਨਾਂ ਨੂੰ ਇੱਦਾਂ ਹੀ ਨਾ ਬਸ ਖੁਸ਼ ਰੱਖਣ ਹੈ ਨਾ, ਤੇ ਖੁਸ਼ ਰਹਿੰਦੇ, ਹੋਰਾਂ ਨੂੰ ਖੁਸ਼ ਰੱਖਦੇ, ਜਿਹਨੇ ਵੀ ਦੁਖੀ ਹੋਣਾ ਉਹਨਾਂ ਨੇ ਖੁਸ਼ ਹੀ ਰੱਖਣਾ ਸਾਰਿਆਂ ਨੂੰ ਹੈ ਨਾ। ਚਲੋ ਖੈਰ, ਆਪੋ ਆਪਣੇ ਸੁਭਾਅ ਹੁੰਦੇ ਆ ਤੇ ਕਈ ਤੇ ਕਈਆਂ ਦਾ ਸੁਭਾਅ ਹੁੰਦਾ ਸੜੂ ਸੜੂ ਐਵੇਂ ਕਰੀ ਜਾਣਾ, ਹੋਰਾਂ ਨੂੰ ਵੀ ਸਾੜੀ ਜਾਣਾ ਹੈ ਨਾ। ਚਲੋ ਖੈਰ, ਤੇ ਮੈਨੂੰ ਉਹਦਾ ਕਮੈਂਟ ਸੁਣ ਕੇ ਬੜਾ ਹੀ ਹਾਸਾ ਆਇਆ ਤੇ ਮੈਂ ਨਾ ਫਿਰ ਰਿਪਲਾਈ ਕੀਤਾ, ਮੈਂ ਕਿਹਾ ਦੇਖੋ ਜੀ ਡਾਕਟਰ ਸਾਹਿਬ ਚਲੋ ਹੈਗੇ ਘਰੇ ਹੀ ਆ ਹੈ ਨਾ, ਤੇ ਨਾ ਕਿ ਉਹਦਾ ਵੀ ਜਿਹੜਾ ਦੁੱਖ ਆਉਣ ਲੱਗਦੇ ਇਹ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਆ ਜਾਂਦੇ ਹੈ ਨਾ, ਤੇ ਦੁੱਖ ਸੁੱਖ ਆਪਣੀ ਜ਼ਿੰਦਗੀ ਦੇ ਨਾਲ ਝੱਲਣੇ ਪੈਂਦੇ ਹੈ ਨਾ। ਤੇ ਚਲੋ ਖੈਰ, ਤੇ ਦੇਖੋ ਜੀ ਅੱਜ ਪੰਜ ਜੁਲਾਈ ਆ ਤੇ ਸਾਡੇ ਨਾ ਬਾਹਰਲੇ ਗੁਰਦੁਆਰਾ ਸਾਹਿਬ ਪਰਸੋਂ ਰੋਜ਼ ਅਖੰਡ ਪਾਠ ਸਾਹਿਬ ਰੱਖੇ ਆ। ਅੱਜ ਮੀਰੀ ਪੀਰੀ ਦਿਵਸ, ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ। ਤੇ ਅਖੰਡ ਪਾਠ ਸਾਹਿਬ ਦੇ ਭੋਗ ਪਏ ਆ, ਡਾਕਟਰ ਸਾਹਿਬ ਗੁਰਦੁਆਰਾ ਸਾਹਿਬ ਗਏ ਆ ਤੇ ਉੱਥੋਂ ਬਲੌਗ ਬਣਾ ਕੇ ਲਿਆਉਣਗੇ ਤੇ ਤੁਹਾਨੂੰ ਨਾਲ ਕੁਛ ਕੁ ਵੀਡੀਓ ਉਹਨਾਂ ਮਤਲਬ ਕਲਿੱਪਾਂ ਸ਼ੋ ਸ਼ੇਅਰ ਕਰਾਂਗੇ ਹੈ ਨਾ। ਤੇ ਮੈਂ ਤਾਂ ਗਈ ਨਹੀਂ ਹੈਗੀ, ਤੇ ਚਲੋ ਠੀਕ ਹੋਵਾਂਗੇ ਤੇ ਫੇਰ ਜਾਵਾਂਗੇ। ਇੱਦਾਂ ਸੀ ਪਹਿਲਾਂ ਨਾ ਬੁਖਾਰ ਚੜ੍ਹਨ ਤੋਂ ਪਹਿਲਾਂ ਜਾਣੀ ਕਈ ਮੇਰੇ ਭੈਣ ਭਰਾ ਜਾਣਦੇ ਹੋਣਗੇ ਤੇ।
ਕੁਨੈਨ ਦੀਆਂ ਗੋਲੀਆਂ ਖਾ ਲਈਦੀਆਂ ਹੁੰਦੀਆਂ ਸੀਗੀਆਂ ਹੈ ਨਾ, ਵੀ ਉਹਨਾਂ ਨਾਲ ਆਪਾਂ ਬੁਖਾਰ ਨਹੀਂ ਚੜ੍ਹਦਾ ਹੁੰਦਾ ਸੀ ਆਪਾਂ ਨੂੰ ਹੈ ਨਾ। ਕੁਨੈਨ ਦੀਆਂ ਗੋਲੀਆਂ ਖਾ ਲੈਣੀਆਂ ਅਤੇ ਬੁਖਾਰ ਨਹੀਂ। ਹੁਣ ਹੁਣ ਵੀ ਵੈਸੇ ਪਤਾ ਨਹੀਂ ਉਹ ਮਿਲਦੀਆਂ ਕਿ ਨਹੀਂ ਮਿਲਦੀਆਂ ਵੈਸੇ, ਜਾਂ ਕਿੱਦਾਂ ਵੀ ਹੈਗੀਆਂ, ਅਤੇ ਇੱਦਾਂ ਫਰਕ ਹੁੰਦਾ ਸੀ ਉਹਨਾਂ ਦਾ। ਦੇਖੋ, ਜ਼ਮਾਨਾ ਫਾਸਟ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਅਤੇ ਦੁਨੀਆ ਹੁਣ ਕਿਤੇ ਤੋਂ ਕਿਤੇ ਪਹੁੰਚ ਜਾਂਦੀ ਹੈ, ਖਬਰ ਵੀ ਪਹੁੰਚ ਜਾਂਦੀ ਹੈ ਨਾ। ਆਪਾਂ ਹੁਣ ਇੱਥੇ ਬੈਠੇ ਹੁੰਦੇ ਹਾਂ, ਆਪਣੇ ਕੈਨੇਡਾ ਅਮਰੀਕਾ ਤੱਕ ਇਹ ਆਪਣੇ ਆਪਣਾ ਬਲੌਗ ਜਾਂਦਾ, ਭੈਣਾਂ ਭਰਾ ਦੇਖਦੇ ਆ ਤਾਂ ਉਹਨਾਂ ਨੂੰ ਬਹੁਤ ਵਧੀਆ ਲੱਗਦਾ ਆ। ਅਤੇ ਜੇ ਇੱਕ ਦਿਨ ਨਾ ਬਲੌਗ ਪਾਈਏ ਤਾਂ ਭੈਣ ਭਰਾਵਾਂ ਨੂੰ ਫਿਕਰ ਹੋ ਜਾਂਦੀ ਹੈ, ਇਹਦਾ ਅੱਜ ਕੁਲਵੀਰ ਦਾ ਬਲੌਗ ਕਿਉਂ ਤਾਂ ਨਹੀਂ ਆਇਆ ਹੈਗਾ ਨਾ। ਤੁਹਾਡਾ ਪਿਆਰ ਹੀ ਬਸ ਸਾਡੇ ਲਈ ਬਹੁਤ ਬਹੁਤ ਇੱਕ ਜਿੱਦਾਂ ਕਹਿ ਲਓ ਇੱਕ ਦਵਾਈ ਦਾ ਕੰਮ ਕਰਦਾ ਹੈ ਨਾ ਤੁਹਾਡਾ ਪਿਆਰ। ਅਤੇ ਸਾਨੂੰ ਫਿਰ ਬਲੌਗ ਬਣਾਉਣ ਨੂੰ ਵੀ ਮਨ ਕਰਦਾ ਵੀ ਬਲੌਗ ਬਣਾਈਏ, ਆਪਣੇ ਭੈਣਾਂ ਭਰਾਵਾਂ ਤੱਕ ਪਹੁੰਚਾਈਏ ਹੈ ਨਾ, ਅਤੇ ਸਾਡੀ ਫਿਕਰ ਕਰਦੇ, ਸਾਨੂੰ ਪਿਆਰ ਕਰਦੇ ਹੈ ਨਾ। ਦੇਖੋ ਜੀ, ਪਿਆਰ ਕਰਾਂਗੇ ਇੱਕ ਦੂਜੇ ਨੂੰ, ਭੈਣ ਭਰਾਵਾਂ ਨੂੰ, ਤਾਂ ਫੇਰ ਹੀ ਪਿਆਰ ਵਧੂਗਾ। ਜੇ ਆਪਾਂ ਨਫ਼ਰਤ ਕਰਾਂਗੇ ਤਾਂ ਫਿਰ ਨਫ਼ਰਤ ਵਧੂਗੀ ਹੈ ਨਾ। ਚਲੋ ਅੱਗੇ ਆਪੋ ਆਪਣੀ ਥਿੰਕਿੰਗ ਹੁੰਦੀ ਆ, ਆਪਾਂ ਕਿੱਦਾਂ ਸੋਚਣਾ, ਕਿੱਦਾਂ ਨਹੀਂ ਸੋਚਣਾ ਹੈਗਾ ਹੈ ਨਾ। ਬਾਕੀ ਜਿੰਨੀ ਮੇਰੀ YouTube family ਵਧੀਆ, ਮੇਰੇ ਨਾਲ ਬਹੁਤ ਸੋਹਣੀ ਜੁੜੀ ਆ, ਜਾਣੀ ਰੀਅ ਰਿਐਲਿਟੀ ਆ ਨਾ, ਸਾਡੀ ਵੀ ਰਿਐਲਿਟੀ ਹੈ, ਜੋ ਅਸੀਂ ਸਾਡੀ ਲਾਈਫ ਵਿੱਚ ਹੁੰਦਾ, ਅਸੀਂ ਫੇਕ ਕੁਛ ਨਹੀਂ ਦਿਖਾਉਂਦੇ ਹੈਗੇ ਅਤੇ ਸਾਰਾ ਕੁਛ ਅਸੀਂ ਰੀਅਲ ਦਿਖਾਉਂਦੇ ਹਾਂ ਜੋ ਸਾਡੀ ਲਾਈਫ ਆ। ਕੋਈ ਸ਼ੋਸ਼ੇਬਾਜ਼ੀ ਨਹੀਂ ਹੈਗੀ, ਕੁਛ ਡਰਾਮੇਬਾਜ਼ੀ ਨਹੀਂ ਹੁੰਦੀ ਹੈਗੀ। ਅਤੇ ਜਿੱਦਾਂ ਨਹੀਂ ਸਿੱਧੇ ਸਾਦੇ ਹੈਗੇ ਪਿੰਡਾਂ ਵਾਲੇ, ਤੁਹਾਡੇ ਸਾਹਮਣੇ ਆ ਜਾਂਦੇ ਆ ਕੈਮਰਾ ਕੁਮਰਾ ਚੱਕ ਕੇ, ਅਤੇ ਨਾ ਅਸੀਂ ਅਤੇ ਜਿੰਨੇ ਮਰਜ਼ੀ ਦੁਖੀ ਹੋਈਏ, ਫਿਰ ਤੁਹਾਡੇ ਨਾਲ ਹੱਸ ਕੇ ਗੱਲ ਕਰਨੀ ਪੈਂਦੀ ਸਾਨੂੰ ਨਾ। ਜੇ ਆਪਾਂ ਇਹ ਹਰ ਟਾਈਮ ਰੋਮ ਰੋਮ ਕਰੀ ਜਾਵਾਂਗੇ ਤਾਂ ਫਿਰ ਵੀ ਗੱਲ ਕਾਹਦੀ ਹੈ ਨਾ। ਦੇਖੋ ਜੀ, ਅੱਜ ਮੀਂਹ ਵੀ ਨਹੀਂ ਸਾਡੇ ਦੋ ਦਿਨ ਪਿਆ ਨਹੀਂ ਪਿਆ ਹੈਗਾ, ਤਾਂ ਹੁੰਮ ਬਹੁਤ ਆ, ਅਤੇ ਹੁੰਮ ਜ਼ਿਆਦਾ ਇੱਦਾਂ ਵੀ ਇੰਨਾ ਪਸੀਨਾ ਆਉਣ ਡਿਆ ਵੀ ਬਹੁਤ ਜ਼ਿਆਦਾ, ਨਾਲ ਹਵਾ ਵੀ ਬੰਦ ਹੋਈ ਆ, ਵੀ ਬਹੁਤ ਬੁਰਾ ਹਾਲ ਆ, ਵੀ ਗਰਮੀ ਜ਼ਿਆਦਾ ਹੋ ਗਈ ਆ ਅਤੇ ਹੁੰਮ ਵੀ ਨਾਲ ਨਾਲ ਆ। ਅਤੇ ਮੈਂ ਰਾਏਕੋਟੀ ਭੈਣ ਦੀ ਬਲੌਗ ਦੇਖਦੀ ਸੀਗੀ ਅਤੇ ਉਹਨਾਂ ਦੇ ਵਾਹਵਾ ਮੀਂਹ ਪਿਆ ਅਤੇ ਉਹ ਕਹਿਣ ਡੇ ਸੀਗੇ ਵੀ ਮੀਂਹ ਨਹੀਂ, ਮੈਂ ਹੱਸਦੀ ਸੀ ਉਹਨਾਂ ਨੂੰ ਕਮੈਂਟਾਂ ਰਾਹੀਂ, ਅਤੇ ਮੈਂ ਕਿਹਾ ਤੁਸੀਂ ਕਹਿੰਦੇ ਸੀ ਨਾ ਸਾਡੇ ਵੱਲ ਮੀਂਹ ਭੇਜ ਦਿਓ, ਅਤੇ ਮੈਂ ਹੁਣ ਤੁਹਾਡੇ ਵੱਲ ਸਾਰਾ ਮੀਂਹ ਭੇਜਤਾ, ਹੁਣ ਸਾਡੇ ਵੱਲ ਮੀਂਹ ਨਹੀਂ ਹੈਗਾ, ਸਾਨੂੰ ਗਰਮੀ ਲੱਗਣ ਡਈ ਆ। ਅਤੇ ਇੱਦਾਂ ਕਰਕੇ ਚਲੋ ਠੀਕ ਆ, ਹੁਣ ਚੱਲਦੇ ਹਾਂ ਘਰ ਨੂੰ। ਅਤੇ ਮੈਨੂੰ ਵੀ ਗਰਮੀ ਲੱਗਣ ਡਈ ਆ, ਅਤੇ ਕਿੱਦਾਂ ਦੇਖੋ ਮੈਂ ਪਸੀਨੇ ਪਸੀਨੀ ਹੋ ਗਈ ਆ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੀ ਕਰਦੀ। ਹੁਣ ਜਾ ਕੇ ਪਾਣੀ ਪੂਣੀ ਪੀਂਦੀ ਹਾਂ ਅਤੇ ਫੇਰ ਸਹੀ। ਹਾਂ, ਤੈਨੂੰ ਵੀ ਗਰਮੀ ਲੱਗਦੀ ਆ? ਗਰਮੀ ਲੱਗਦੀ ਆ? ਪਾਣੀ ਪੀਣਾ? ਦੇਖੋ ਜਾਨਵਰ, ਇਹਨੇ ਮੇਰੇ ਪਿੱਛੇ ਪਿੱਛੇ ਆਉਣਾ, ਉਹ ਜਾ ਕੇ ਪੌੜੀ ਥੱਲੇ ਬਹਿਣਾ। ਆ ਜਾ, ਆ ਜਾ, ਆ ਜਾ ਫਿਰ, ਆ ਫਿਰ।
ਕਿਸੇ ਕਾਰਨ ਕੋਈ ਦੁੱਖ ਆਵੇ ਜਾਂ ਤੇ ਇਹ ਮਨ ਡੋਲ ਜਾਂਦਾ ਹੈ ਤੇ ਆਪਣੇ ਗੁਰੂ ਨੂੰ ਛੱਡ ਕੇ ਕਿਤੇ ਹੋਰ ਚਲੇ ਜਾਂਦਾ, ਕਮਜ਼ੋਰ ਮਨ ਦੀ ਨਿਸ਼ਾਨੀ ਹੈ। ਤੇ ਜਿਹੜਾ ਮਨ ਤਕੜਾ ਹੋ ਜਾਂਦਾ ਨਾ, ਉਹ ਭਾਵੇਂ ਮੌਤ ਵੀ ਆ ਜਾਵੇ ਤੇ ਕਦੇ ਆਪਣੇ ਪੂਰੇ ਗੁਰੂ ਨੂੰ ਨਹੀਂ ਛੱਡਦਾ। ਤੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਜਿਹੜੇ ਗੁਰੂ ਚਰਨਾਂ ਦੇ ਵਿੱਚ ਆ ਕੇ ਸਤ ਸੰਗਤ ਕਰਦੇ ਨੇ, ਉਹਨਾਂ ਦੇ ਬਾਰੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਆਖਦੀ ਹੈ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਵੱਡੇ ਭਾਗ ਉਹਨਾਂ ਦੇ ਜਿਹੜੇ ਸਤ ਸੰਗਤ ਕਰਦੇ ਨੇ, ਤੇ ਜਿਹੜੇ ਸਤ ਸੰਗਤ ਤੋਂ ਹੀਣੇ ਹੁੰਦੇ ਹਨ ਉਹ ਚੋਟਾਂ ਖਾਂਦੇ ਹਨ। ਸੰਸਾਰ ਦੇ ਜਿੰਨੇ ਵੀ ਦੁੱਖ ਨੇ ਨਾ, ਜਿਹੜੇ ਸਤ ਸੰਗਤ ਤੋਂ ਹੀਣੇ ਨੇ ਉਹਨਾਂ ਨੂੰ ਲੱਗਦੇ ਨੇ ਤੇ ਇਸ ਦੁੱਖਾਂ ਨੂੰ ਚੋਟਾਂ ਆਖਿਆ ਜਾਂਦਾ ਹੈ। ਤੇ ਗੁਰੂ ਪਿਆਰਿਓ, ਜਿਹੜੇ ਪਾਤਸ਼ਾਹ ਮਹਾਰਾਜ ਜੀ ਦਾ ਆਪ ਪ੍ਰਕਾਸ਼ ਪੁਰਬ ਮਨਾਉਣ ਬੈਠੇ ਹੋਵਨਾ, ਭਈ ਗੁਰਦਾਸ ਜੀ ਉਹਨਾਂ ਬਾਰੇ ਲਿਖਦੇ ਨੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਧੰਨ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦਾ ਵਿਆਹ ਮਾਤ ਗੰਗਾ ਜੀ ਦੇ ਨਾਲ ਹੁੰਦਾ ਹੈ। ਗੁਰੂ ਪਿਆਰਿਓ, ਗੁਰੂ ਸਵਾਰਿਓ, ਤੇ ਮਾਓ ਪਿੰਡ ਦੇ ਵੇ ਰਹਿਣ ਵਾਲੇ ਸੀ ਮਾਤਾ ਜੀ, ਜਿਨ੍ਹਾਂ ਦੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਪੰਚਮ ਪਾਤਸ਼ਾਹ ਜੀ ਦਾ ਜਦੋਂ ਵਿਆਹ ਕਾਰਜ ਹੁੰਦਾ ਹੈ ਨਾ, ਉਦੋਂ ਦੀ ਇੱਕ ਘਟਨਾ ਸਾਂਝੀ ਕਰਨਾ ਕਰੀਏ ਕਿ ਜਿਹੜੇ ਮਹਾਂਪੁਰਸ਼ਾਂ ਦੇ ਬੋਲ ਹੁੰਦੇ ਹਨ ਉਹ ਸਦਾ ਸੱਤ ਹੁੰਦੇ ਹਨ। ਗੁਰੂ ਪਿਆਰਿਓ, ਗੁਰੂ ਸਵਾਰਿਓ, ਪੰਚਮ ਪਾਤਸ਼ਾਹ ਮਹਾਰਾਜ ਜੀ ਜਦੋਂ ਬਰਾਤ ਲੈ ਕੇ ਜਾਂਦੇ ਨੇ ਨਾ, ਤਾਂ ਸਖੀਆਂ ਜੋ ਗੁਰੂ ਪਿਆਰਿਓ ਮਾਤ ਗੰਗਾ ਜੀ ਦੀਆਂ ਸਹੇਲੀਆਂ ਸਨ, ਜਿਨ੍ਹਾਂ ਨੇ ਇੱਕ ਛੋਟੀ ਜਿਹੀ ਮੰਗ ਰੱਖੀ ਕਿ ਜੋ ਅਕਸਰ ਪਿੰਡਾਂ ਦੇ ਵਿੱਚ ਪਹਿਲਾਂ ਹੁੰਦਾ ਸੀ ਕਿ ਕਿਸੇ ਨਾ ਕਿਸੇ ਗੱਲ ਨੂੰ ਪੂਰਾ ਕਰਨਾ ਹੋਵੇ, ਤੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਫਿਰ ਉਹ ਬਰਾਤ ਨੂੰ ਤੋਰਿਆ ਜਾਂਦਾ। ਇਸ ਤਰ੍ਹਾਂ ਦੀ ਕੋਈ ਨਾ ਕੋਈ ਸ਼ਰਤ ਰੱਖੀ ਜਾਂਦੀ ਸੀ ਬਲ ਪਰਖਣ ਵਾਸਤੇ ਕਿ ਜਿਹੜਾ ਵਰ ਵਿਆਹੁਣ ਵਾਸਤੇ ਆਇਆ ਹੈ, ਇਹਦੇ ਵਿੱਚ ਸਰੀਰ ਦੇ ਵਿੱਚ ਕਿੰਨਾ ਕੁ ਬਲ ਹੈ ਜਾਂ ਇਹਦੇ ਕੋਲੇ ਦਿਮਾਗ। ਸਤਿਗੁਰੂ ਤੋਂ ਆਗਿਆ ਲੈਣ ਦੀ ਫਤਿਹ ਨਾਲ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਜਦੋਂ ਪੰਚਮ ਪਾਤਸ਼ਾਹ ਮਹਾਰਾਜ ਜੀ ਦਾ ਵਿਆਹ ਕਾਰਜ ਹੁੰਦਾ ਹੈ, ਸ਼ਰਤ ਰੱਖੀ ਜਾਂਦੀ ਹੈ ਕਿ ਘੋੜੇ ਤੇ ਚੜ੍ਹ ਕੇ ਨੇਜੇ ਦੇ ਨਾਲ ਇੱਕ ਕਿੱਲਾ ਪੱਟਿਆ ਜਾਵੇ। ਤੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਸ਼ਾਮ ਨੂੰ ਇਹ ਸ਼ਰਤ ਰੱਖੀ ਜਾਂਦੀ ਹੈ ਕਿ ਤੜਕੇ ਤੁਹਾਨੂੰ ਇਹ ਸ਼ਰਤ ਪੂਰੀ ਕਰਨੀ ਪਵੇਗੀ, ਫਿਰ ਤੁਹਾਨੂੰ ਜਿਹੜਾ ਡੋਲਾ ਦਿੱਤਾ ਜਾਵੇਗਾ। ਤੇ ਇਸੇ ਤਰ੍ਹਾਂ ਹੋਇਆ। ਜਿਹੜੇ ਕੁਝ ਸ਼ਰਾਰਤੀ ਲੋਕ ਸਨ, ਉਹਨਾਂ ਨੇ ਕੀ ਬਿੱਧ ਬਣਾਈ, ਇੱਕ ਦਰਖਤ ਨੂੰ ਉੱਪਰੋਂ ਕੱਟ ਦਿੱਤਾ ਹੈ ਜਿਹਦੀਆਂ ਜੜ੍ਹਾਂ ਥੱਲੇ ਲੱਗੀਆਂ ਹਨ। ਤੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਜਦੋਂ ਪੰਚਮ ਪਾਤਸ਼ਾਹ ਮਹਾਰਾਜ ਜੀ ਨੂੰ ਹੁਕਮ ਹੁੰਦਾ ਹੈ, ਸੰਗਤਾਂ ਬੇਨਤੀਆਂ ਕਰਦੀਆਂ ਹਨ, ਤੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਪੰਚਮ ਪਾਤਸ਼ਾਹ ਮਹਾਰਾਜ ਜੀ ਘੋੜੇ ਤੇ ਚੜ੍ਹਦੇ ਨੇ ਤੇ ਉਹ ਕਿੱਲਾ ਪੱਟਣਾ ਕਰਦੇ ਨੇ ਜਿਹਦੀਆਂ ਥੱਲੇ ਜੜ੍ਹਾਂ ਲੱਗੀਆਂ ਹੋਈਆਂ ਸਨ। ਉਹ ਗੁਰੂ ਪਿਆਰਿਓ, ਗੁਰੂ ਸਵਾਰਿਓ, ਪੰਚਮ ਪਾਤਸ਼ਾਹ ਮਹਾਰਾਜ ਜੀ ਦੇ ਬੋਲਾਂ ਦੀ ਆਪਾਂ ਗੱਲ ਕਰਨੀ ਕਿ ਮਹਾਰਾਜ ਜੀ ਕਿੰਨੇ ਸਮਰੱਥ ਨੇ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਤੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਮਹਾਰਾਜ ਜੀ ਨੇ ਘੋੜੇ ਤੇ ਚੜ੍ਹ ਕੇ ਕਿੱਲੇ ਨੂੰ ਪੁੱਟਣਾ ਕੀਤਾ, ਜੜ੍ਹਾਂ ਸਮੇਤ ਉਹ ਦਰਖਤ ਪੁੱਟ ਦਿੱਤਾ ਹੈ। ਗੁਰੂ ਪਿਆਰਿਓ, ਗੁਰੂ ਸਵਾਰਿਓ, ਇੰਨੀ ਤਾਕਤ ਦੇ ਮਾਲਕ ਸਨ, ਸਰੀਰਕ ਤਾਕਤ ਦੇ ਮਾਲਕ ਸਨ ਪੰਚਮ ਪਾਤਸ਼ਾਹ, ਜਿਹੜੇ ਆਪ ਅਕਾਲ ਪੁਰਖ ਦਾ ਰੂਪ ਸਨ, ਆਪ ਪਰਮੇਸ਼ਰ ਦਾ ਰੂਪ ਸਨ। ਗੁਰੂ ਪਿਆ ਪਿਆਰਿਓ, ਪ੍ਰਤੱਖ ਹਰ ਸਨ, ਹਰੀ ਦਾ ਰੂਪ ਸਨ, ਰੱਬ ਦਾ ਰੂਪ ਸਨ ਗੁਰੂ ਪਿਆਰਿਓ, ਜਿਹੜੇ ਸਰਬ ਕਲਾ ਸਮਰੱਥ ਸਨ। ਤੇ ਜਦੋਂ ਉਹ ਜੜ੍ਹਾਂ ਸਮੇਤ ਦਰਖਤ ਪੱਟਣਾ ਕੀਤਾ, ਪਿੰਡ ਵਾਲਿਆਂ ਦੇਖਿਆ, ਪਿੰਡ ਵਾਲਿਆਂ ਦੀ ਸ਼ਰਾਰਤ ਸਾਹਮਣੇ ਆ ਗਈ ਹੈ। ਤੇ ਗੁਰੂ ਪਿਆਰੇ ਸਹਿਜ ਸੁਭਾਏ ਬਚਨ ਕੀਤੇ ਕਿ ਜਿੱਥੇ ਇਹ ਪਿੰਡ ਵਸਦਾ ਹੈ ਨਾ, ਜਿੱਥੇ ਇਹ ਦਰਖਤ ਦੀਆਂ ਜੜ੍ਹਾਂ ਪੁੱਟੀਆਂ ਗਈਆਂ, ਪਿੰਡ ਦੀਆਂ ਵੀ ਜੜ੍ਹਾਂ ਪੁੱਟੀਆਂ ਗਈਆਂ ਏ, ਇਹ ਪਿੰਡ ਉਜੜ ਜਾਵੇਗਾ, ਵਸਦਾ ਨਹੀਂ ਰਵੇਗਾ। ਇਸੇ ਤਰ੍ਹਾਂ ਹੋਇਆ। ਗੁਰੂ ਪਿਆਰਿਓ, ਐਸੀ ਤਾਕਤ ਦੇ ਮਾਲਕ ਸਨ, ਐਸੇ ਬਚਨਾਂ ਦੇ ਧਨੀ ਸਨ ਪੰਚਮ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਨੇ ਬਚਨ ਕੀਤਾ ਜਿਹੜਾ ਗੁਰੂ ਪਿਆਰਿਓ, ਗੁਰੂ ਸਵਾਰਿਓ, ਉਹ ਪੂਰਾ ਹੋ ਜਾਂਦਾ ਸੀ। ਗੁਰੂ ਪਿਆਰਿਓ, ਇਹ ਤਾਕਤ ਦੇ ਮਾਲਕ ਸਨ। ਅਕਸਰ ਜਿਹੜੇ ਗੁਰਬਾਣੀ ਦੇ ਨਾਲ ਜਾਂ ਰੱਬ ਦੇ ਨਾਲ ਪ੍ਰੀਤ ਬਣਾ ਲੈਂਦੇ ਨੇ ਨਾ, ਉਹਨਾਂ ਦੇ ਬਚਨ ਪੂਰੇ ਹੋਣ ਲੱਗ ਜਾਂਦੇ ਨੇ। ਗੁਰੂ ਪਿਆਰਿਓ, ਇਹ ਤਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਆਪ ਸਮਰੱਥਾ ਦੇ ਮਾਲਕ ਸਨ, ਜਿਹੜੇ ਆਪ ਰੱਬ ਦਾ ਰੂਪ ਸਨ। ਸੁਲਹੀ ਖਾਨ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ।
ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ।
ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਅਰਜਨ ਕਾਇਆ
ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ।
ਪੰਜ ਪਿਆਲੇ ਪੰਜ ਪੀਰ,
ਪੰਜ ਪਿਆਲੇ ਪੰਜ ਪੀਰ,
ਪੰਜ ਪਿਆਲੇ ਪੰਜ ਪੀਰ,
ਪੰਜ ਪਿਆਲੇ ਪੰਜ ਪੀਰ,
ਛਠਮ ਪੀਰ ਬੈਠਾ ਗੁਰ ਪਾਰੀ।
ਛਠਮ ਪੀਰ ਬੈਠਾ ਗੁਰ ਪਾਰੀ।
ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ।
ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ।
ਚੱਲੀ ਪੀੜੀ ਸੋਟੀਆਂ,
ਚੱਲੀ ਪੀੜੀ ਸੋਟੀਆਂ,
ਚੱਲੀ ਪੀੜੀ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਅਤੇ ਪਵਿੱਤਰ ਗੋਦ ਦਾ ਨਿੱਘ ਮਾਣ ਰਹੇ ਗੁਰੂ ਰੂਪ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀਓ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਹੋਈ ਹੈ। ਆਪ ਸਮੂਹ ਨਗਰ ਨਿਵਾਸੀ ਸੰਗਤਾਂ ਰਲ ਮਿਲ ਕਰਕੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾ ਰਹੇ ਹੋ। ਸਤਿਗੁਰੂ ਮਹਾਰਾਜ ਜੀ ਦੇ ਪਾਵਨ ਚਰਨਾਂ ਦਾ ਧਿਆਨ ਧਰ ਕੇ ਪਰਸੋਂ ਵਾਲੇ ਰੋਜ਼ ਤੋਂ ਗੁਰਬਾਣੀ ਦੇ ਜਾਪ ਪ੍ਰਾਰੰਭ ਕਰਵਾਏ, ਜਿਨ੍ਹਾਂ ਦੇ ਭੋਗ ਪਾਠੀ ਸਿੰਘਾਂ ਪਾਸੋਂ ਆਪ ਜੀ ਨੇ ਬਹੁਤ ਹੀ ਸੁਰੀਲੀ ਆਵਾਜ਼ ਦੇ ਵਿੱਚ ਸਰਵਣ ਕਰਨੇ ਕੀਤੇ ਨੇ। ਸਤਿਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਹੋਈ ਹੈ। ਭੋਗਾਂ ਤੋਂ ਉਪਰੰਤ ਆਪ ਜੀ ਨੇ ਬਾਬਾ ਜੀ ਦੇ ਪਾਸੋਂ ਉਹਨਾਂ ਦੇ ਪਾਵਨ ਬਚਨ ਸਰਵਣ ਕਰਨੇ ਕੀਤੇ ਨੇ। ਸਮਾਂ ਬਣਿਆ ਦਸ ਰਿਆਂ ਦਾ, ਆਪ ਸਰਬੱਤ ਸੰਗਤ ਦੇ ਚਰਨਾਂ ਦੇ ਵਿੱਚ ਖਲੋ ਕਰਕੇ ਸਤਿਗੁਰੂ ਮਹਾਰਾਜ ਜੀ ਦੇ ਇਤਿਹਾਸ ਦੇ ਵਿੱਚੋਂ ਕੁਝ ਕੁ ਇਤਿਹਾਸਕ ਵਰਕੇ ਆਪ ਜੀ ਦੀ ਸੇਵਾ ਦੇ ਵਿੱਚ ਕਹਿਣ ਦਾ ਯਤਨ ਕਰਾਂਗੇ। ਸੰਗਤ ਜੀ, ਇੱਕ ਗੱਲ ਯਾਦ ਰੱਖਿਓ, ਇਹ ਬਚਨ ਨੂੰ ਆਪਣੇ ਮਨ ਦੇ ਵਿੱਚ ਥਾਂ ਦੇਣੀ। ਸਤਿਗੁਰੂ ਮਹਾਰਾਜ ਜੀ ਦੇ ਪਾਵਨ ਚਰਨਾਂ ਦੇ ਵਿੱਚ ਆਣ ਕਰਕੇ ਜਿੱਥੇ ਅਸੀਂ ਬਾਹਰੀ ਸੁੱਖ ਮੰਗਦੇ ਹਾਂ, ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਕਾਰੋਬਾਰ ਮੰਗਦਾ, ਕੋਈ ਜ਼ਮੀਨ ਜਾਇਦਾਦ ਮੰਗਦਾ, ਕੋਈ ਤੰਦਰੁਸਤੀ ਮੰਗਦਾ ਤੇ ਕੋਈ ਕੁਝ ਮੰਗਦਾ ਹੈ। ਸੰਗਤ ਜੀ, ਜਿੱਥੇ ਅਸੀਂ ਗੁਰੂ ਮਹਾਰਾਜ ਜੀ ਦੇ ਪਾਵਨ ਚਰਨਾਂ ਦੇ ਵਿੱਚ ਆਣ ਕਰਕੇ ਖਲੋ ਕਰਕੇ ਤਰਲਾ ਕਰਨਾ, ਅਰਦਾਸ ਕਰਨੀ ਹੈ ਕਿ ਮਹਾਰਾਜ ਸਾਨੂੰ ਇਹ ਬਾਹਰੀ ਵਸਤਾਂ ਦੁਨਿਆਵੀ ਸੁੱਖ ਦਿਓ, ਉੱਥੇ ਮਹਾਰਾਜ ਜੀ ਦੇ ਪਾਵਨ ਚਰਨਾਂ ਦੇ ਵਿੱਚ ਇਹ ਬੇਨਤੀ ਕਰਨੀ ਕਰਿਓ ਕਿ ਪਾਤਸ਼ਾਹ, ਜਿੱਥੇ ਆਪ ਜੀ ਦੇ ਇਹ ਗੁਰਪੁਰਬ ਪ੍ਰਕਾਸ਼ ਦਿਹਾੜੇ ਅਸੀਂ ਬਾਹਰੀ ਰੂਪ ਦੇ ਵਿੱਚ ਬਹੁਤ ਹੀ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾ ਰਹੇ ਹਾਂ, ਮਹਾਰਾਜ ਕਿਰਪਾ ਕਰਿਓ, ਉੱਥੇ ਹੀ ਤੁਹਾਡੀ ਬਾਣੀ ਦਾ ਪ੍ਰਕਾਸ਼, ਤੁਹਾਡੀਆਂ ਸਿੱਖਿਆਵਾਂ ਦਾ ਪ੍ਰਕਾਸ਼ ਸਾਡਿਆਂ ਅਤੇ ਤੁਹਾਡਿਆਂ ਹਿਰਦਿਆਂ ਦੇ ਵਿੱਚ ਹੋ ਜਾਏ। ਸੰਗਤ ਜੀ, ਸੱਚ ਜਾਣਿਓ, ਫਿਰ ਹੀ ਇਹ ਸਾਡੇ ਗੁਰਪੁਰਬ ਜਿਹੜੇ ਮਨਾਏ ਆ ਉਹ ਤਾਂ ਹੀ ਸਫਲੇ ਹੋਣਗੇ। ਖੈਰ ਸੰਗਤ ਜੀ, ਆਓ, ਸਾਡੇ ਪਾਸ ਸਮਾਂ ਬੜਾ ਸੀਮਤ ਹੈ। ਕੀਮਤੀ ਸਮਾਂ ਹੋਣ ਦੇ ਕਰਕੇ ਮੈਂ ਇਹਦਾ ਇੱਕ ਇੱਕ ਪਲ ਜਿਹੜਾ ਉਹ ਸੰਭਾਲਣਾ ਚਾਹੁੰਦਾ।
ਮੈਂ ਇੱਕ ਦੋ ਬੇਨਤੀਆਂ ਆਪ ਜੀ ਦੇ ਚਰਨਾਂ ਦੇ ਵਿੱਚ ਪਹਿਲਾਂ ਕਰ ਦੇਣੀਆਂ ਨੇ, ਕਿਉਂਕਿ ਸਮਾਂ ਬਹੁਤ ਕੀਮਤੀ ਹੈ ਤੇ ਜੇਕਰ ਮੈਂ ਵਾਰ-ਵਾਰ ਬੇਨਤੀਆਂ ਹੀ ਕਰਦਾ ਰਿਹਾ ਤੇ ਨਾ ਕੁਝ ਇਤਿਹਾਸ ਕਿਹਾ ਜਾਣਾ ਤੇ ਨਾ ਤੁਹਾਡੇ ਕੋਲੋਂ ਕੁਝ ਸੁਣਿਆ ਜਾਵੇਗਾ। ਪਹਿਲੀ ਬੇਨਤੀ ਤਾਂ ਮੇਰੀ ਇਹ ਹੈ ਸੰਗਤ ਜੀ, ਜਿੱਥੇ ਗੁਰੂ ਘਰ ਦੇ ਸਾਰੇ ਸਿੱਖਾਂ ਨੇ ਰਲ ਮਿਲ ਕਰਕੇ, ਨਗਰ ਨਿਵਾਸੀ ਸੰਗਤਾਂ ਨੇ ਰਲ ਮਿਲ ਕਰਕੇ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਰਲ ਮਿਲ ਕਰਕੇ ਇਹ ਪ੍ਰਕਾਸ਼ ਦਿਹਾੜੇ ਮਨਾਉਣੇ ਕੀਤੇ ਨੇ। ਇਹ ਸੰਗਤ ਜੀ ਸੱਚ ਜਾਣਿਓ, ਇਹ ਪ੍ਰਕਾਸ਼ ਦਿਹਾੜੇ ਜਦੋਂ ਅਸੀਂ ਮਨਾਉਂਦੇ ਹਾਂ, ਜੇਕਰ ਇਸ ਸੁੰਦਰ ਦੀਵਾਨ ਹਾਲ ਦੇ ਵਿੱਚ ਸੰਗਤ ਦੀ ਜਿਹੜੀ ਗਿਣਤੀ ਆ ਉਹ ਸਵਾਇਆ ਹੋਵੇ ਤੇ ਫਿਰ ਸੰਗਤ ਜੀ ਉਹ ਮਜ਼ਾ ਨਹੀਂ ਆਉਂਦਾ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੇ ਸਿੱਖ, ਜਿਹੜੀਆਂ ਸੰਗਤਾਂ ਅਜੇ ਤੱਕ ਆਪਣੇ ਘਰਾਂ ਦੇ ਵਿੱਚ ਹੀ ਨੇ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪ੍ਰਬੰਧਕ ਜਨਾਂ ਨੇ ਬਹੁਤ ਸੁਚੱਜੇ ਢੰਗ ਦੇ ਨਾਲ ਇਹ ਸਾਰੇ ਜਿਹੜੇ ਕਾਰਜ ਆ ਉਹ ਉਲੀਕੇ ਗਏ ਨੇ। ਜਿਹੜੀਆਂ ਸੰਗਤਾਂ ਅਜੇ ਤੱਕ ਆਪਣੇ ਘਰਾਂ ਦੇ ਵਿੱਚ ਹੀ ਨੇ, ਉਹਨਾਂ ਦੇ ਚਰਨਾਂ ਦੇ ਵਿੱਚ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਓ ਗੁਰੂ ਘਰ ਦੇ ਵਿੱਚ ਆਣ ਕਰਕੇ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਚਰਨਾਂ ਦੇ ਉੱਤੇ ਆਪਣਾ ਜਿਹੜਾ ਮੱਥਾ ਰੱਖ ਕਰਕੇ, ਸਪਰਸ਼ ਕਰਕੇ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਆਪਣੇ ਜਿਹੜੇ ਜਨਮਾਂ ਜਨਮਾਂਤਰਾਂ ਦੇ ਉਹ ਦੁੱਖ ਕੱਟ ਲਈਏ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਤੇ ਜਿਹੜੀਆਂ ਸੰਗਤਾਂ ਘਰਾਂ ਦੇ ਵਿੱਚੋਂ ਆ ਗਈਆਂ ਨੇ ਤੇ ਲੰਗਰ ਹਾਲ ਦੇ ਵਿੱਚ ਅਜੇ ਛਕ ਰਹੀਆਂ ਨੇ, ਲੰਗਰ ਛਕ ਰਹੀਆਂ ਨੇ, ਉਹਨਾਂ ਦੇ ਚਰਨਾਂ ਦੇ ਵਿੱਚ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਚਾਹ ਦੇ ਲੰਗਰ ਛਕ ਕੇ, ਪਕੌੜਿਆਂ ਦੇ ਲੰਗਰ ਛਕ ਕਰਕੇ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਚਰਨਾਂ ਦੇ ਵਿੱਚ ਆਣ ਕਰਕੇ ਸਜਣ ਦੀ ਕਿਰਪਾਲਤਾ ਕਰੀਏ। ਤੀਸਰੀ ਅਤੇ ਆਖਰੀ ਬੇਨਤੀ ਮੇਰੀ ਇਹ ਹੈ ਕਿ ਜਿਹੜੀਆਂ ਸੰਗਤਾਂ ਦੀਵਾਨ ਹਾਲ ਦੇ ਵਿੱਚ ਆਣ ਕਰਕੇ ਜੁੜ ਬੈਠੀਆਂ ਨੇ, ਉਹਨਾਂ ਦੇ ਚਰਨਾਂ ਦੇ ਵਿੱਚ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਿੱਖੋ, ਲਗਭਗ ਇੱਕ ਵਜੇ ਤੀਕ ਸਮਾਂ ਜਿਹੜਾ ਉਹ ਢਾਡੀ ਜਥੇ ਨੂੰ ਜਿਹੜਾ ਅਨਾਉਂਸ ਕੀਤਾ ਗਿਆ ਹੈ ਤੇ ਇੱਕ ਵਜੇ ਤੱਕ ਅਸੀਂ ਕਿਸੇ ਨੇ ਵੀ ਆਪਣੀਆਂ ਘਰੇਲੂ ਗੱਲਾਂ ਨਹੀਂ ਕਰਨੀਆਂ, ਦੁਨਿਆਵੀ ਗੱਲਾਂ ਨਹੀਂ ਕਰਨੀਆਂ। ਜੇਕਰ ਅਸੀਂ ਗੱਲਾਂ ਕਰਨੀਆਂ ਨੇ ਤੇ ਉਹ ਗੁਰੂ ਬਾਬੇ ਦੀਆਂ ਕਰਨੀਆਂ ਨੇ, ਜਿਹਦਾ ਅੱਜ ਅਸੀਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ।